ਬੀਤੇ ਦਿਨੀ ਸ਼੍ਰੀ ਮਨੀਸ਼ ਸਿੰਗਲਾ ਲੌਸ਼ੀ ਵਾਲੇ, ਜੋ ਕਿ ਸ਼੍ਰੀ ਰਜਿੰਦਰ ਸਿੰਗਲਾ ਤੇ ਸ਼੍ਰੀ ਵਿਨੋਦ ਸਿੰਗਲਾ ਬੀਜੇਪੀ ਵਾਲੇ ਦਾ ਭਤੀਜਾ ਸੀ, ਜਿਸ ਦਾ ਭਰ ਜਵਾਨੀ 'ਚ ਪਿਛਲੇ ਦਿਨੀ ਵਿਦੇਸ਼ 'ਚ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਸੀ। ਉਸ ਦੀ ਮ੍ਰਿਤਕ ਦੇਹ ਅੱਜ ਸਮਾਣਾ ਵਿਖੇ ਆਉਣ ਉਪਰੰਤ ਪਰਿਵਾਰਕ ਰੀਤੀ ਰਿਵਾਜਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਸਵਰਗਧਾਮ ਸਤੀ ਮਾਤਾ ਮੰਦਿਰ ਸਮਾਣਾ ਵਿਖੇ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਚੇਤਨ ਸਿੰਘ ਜੌੜੇਮਾਜਰਾ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਅਗਰਵਾਲ ਗਊਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਮਦਨ ਲਾਲ ਮਿੱਤਲ, ਸਾਬਕਾ ਪ੍ਰਧਾਨ ਨਗਰ council Samana Kapoor Chand Bansal, Aam Aadmi Party youth wing Samana ਦੇ ਪ੍ਰਧਾਨ ਪਾਰਸ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ 'ਚ ਸਿਆਸੀ, ਸਮਾਜਿਕ ਤੇ ਧਾਰਮਿਕ ਆਗੂ ਮੌਜੂਦ ਸਨ ਤੇ ਇਹਨਾਂ ਸਭ ਨੇ ਨਮ ਅੱਖਾਂ ਨਾਲ ਵਿਛੜੀ ਆਤਮਾ ਨੂੰ ਅੰਤਮ ਸ਼ਰਧਾਂਜਲੀ ਦਿੱਤੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਹਾਂ, ਅਰੋੜਾ ਸਾਹਿਬ, ਇਹ ਨੌਜਵਾਨ ਜਿਹੜਾ ਮਲੇਸ਼ੀਆ ਗਿਆ ਸੀ, ਅਚਾਨਕ ਇਸ ਤਰ੍ਹਾਂ ਹੈ।
ਦੇਖੋ, ਬਹੁਤ ਹੀ ਦੁਖਦਾਈ ਘਟਨਾ ਹੈ। ਸਾਡਾ ਬੇਟਾ ਮਨੀਸ਼ ਗਿਆ ਹੀ ਸੀ, ਹਾਲੇ ਮੇਰਾ ਡੇਢ ਮਹੀਨਾ ਹੋਇਆ ਸੀ ਬਾਹਰ ਗਏ। ਗਿਆ ਤਾਂ ਇਸ ਗੱਲ ਤੇ ਸੀ ਕਿ ਵੀ ਤਰੱਕੀ ਕਰਨੀ ਹੈ ਜ਼ਿੰਦਗੀ 'ਚ, ਪਰਿਵਾਰ ਨੇ ਗਾਹਾਂ ਵਧਣਾ ਹੈ। ਇੱਕ ਛੋਟੀ ਜਿਹੀ ਬੇਟੀ ਹੈ, ਘਰ ਆਈ ਹੈ ਤੇ ਇਹ ਪਰਿਵਾਰ ਲੌਸ਼ੀਆ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ ਤੇ ਸਾਡੇ ਬੀਜੇਪੀ ਦੇ ਪ੍ਰਧਾਨ ਸਾਹਿਬ ਨੇ, ਰਜਿੰਦਰ ਜੀ ਬ੍ਰਦਰ ਨੇ ਤੇ ਮਤਲਬ ਜਿੰਨਾ ਕਹਿੰਦਾ ਤੁਸੀਂ ਦੇਖ ਰਹੇ ਹੋ ਕਿ ਸਾਰਾ ਸਮਾਣਾ ਇਕੱਠਾ ਹੋਇਆ ਹੋਇਆ, ਸਾਰੇ ਆਲੇ ਦੁਆਲੇ ਲੋਕ ਇਕੱਠੇ ਹੋਏ ਨੇ। ਇੰਨਾ ਲੋਕਾਂ ਨੇ ਦੁੱਖ ਮਨਾਇਆ ਹੈ ਕਿ ਵੀ ਕਿਵੇਂ ਹੋਇਆ। ਕਈ ਦਿਨ ਹੋ ਗਏ, ਡੈੱਡ ਬੋਡੀ ਵੀ ਕਈ ਦਿਨ ਬਾਅਦ ਆਈ ਹੈ, ਪਰ ਲੋਕਾਂ ਨੂੰ ਮੇਰਾ ਖਿਆਲ ਹੈ ਵੀ ਬਹੁਤ ਵੱਡਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿਸ ਪਰਿਵਾਰ ਨੇ ਜਿਹੜੇ ਫੁੱਲ ਨੇ ਹਾਲੇ ਖਿੜਨਾ ਸੀ, ਖੁਸ਼ਬੂ ਬਣਨੀ ਸੀ, ਉਹ ਖੁਸ਼ਬੂ ਬਣਨ ਤੋਂ ਪਹਿਲਾਂ ਦੁਨੀਆ ਚਲੇ ਗਏ।
ਠੀਕ।
ਸੋ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਨੂੰ ਭਾਣਾ ਮੰਨਣ ਦਾ ਬਲ।
ਰਜਿੰਦਰ ਜੀ, ਮਨੀਸ਼ ਆਪਣੇ ਬੀਜੇਪੀ ਮੰਡਲ ਪ੍ਰਧਾਨ ਦੇ ਭਤੀਜੇ ਦੀ ਹਾਦਸਾ।
ਔਰ ਬਹੁਤ ਵੱਡਾ ਦੁੱਖ ਹੋਇਆ। ਸਾਡੇ ਮੰਡਲ ਦੇ ਪ੍ਰਧਾਨ ਸ਼੍ਰੀ ਵਿਨੋਦ ਸਿੰਗਲਾ ਜੀ ਦੇ ਭਤੀਜੇ ਮਨੀਸ਼ ਸਿੰਗਲਾ ਜੀ, ਜੋ ਮਨੀਲਾ ਵਿਖੇ ਗਏ ਸੀ ਆਪਣੇ ਕਾਰੋਬਾਰ ਕਰਨ ਲਈ, ਉੱਥੇ ਬਹੁਤ ਵੱਡਾ ਦੁਖਾਂਤ ਹੋਇਆ। ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ 'ਚ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਡੈੱਡ ਬੋਡੀ ਲਿਆਉਣ ਲਈ ਅਸੀਂ ਮਹਾਰਾਣੀ ਸਾਹਿਬ ਪਰਨੀਤ, ਮਹਾਰਾਣੀ ਪਰਨੀਤ ਕੌਰ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਸੋ ਕੱਲ੍ਹ ਡੈੱਡ ਬੋਡੀ, ਅੱਜ ਉਹਨਾਂ ਦਾ ਸੰਸਕਾਰ ਹੋਇਆ। ਬਹੁਤ ਵੱਡੇ ਦੁੱਖ 'ਚ ਸਾਨੂੰ ਸਾਰਿਆਂ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਣੇ ਨੂੰ, ਪੂਰੀ ਸਾਡੀ ਬੀਜੇਪੀ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ, ਸਾਡੇ ਸਾਰੇ ਜਿੰਨੇ ਵੀ ਮੰਡਲਾਂ ਦੇ ਪ੍ਰਧਾਨ ਆਏ ਨੇ, ਸਾਰਿਆਂ ਨੂੰ ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਅਫਸੋਸ ਆ।